ਸ਼ਹੀਦ ਨਾਮਾ ਆਲੋ ਅਰਖ ਦੇ ਸ਼ਹੀਦ ਮਲਕੀਤ ਸਿੰਘ ਪਵਾਨੀਗੜ ਸਮਰਪਿਤ ਦੀਨ ਕੇ ਹੇਤ ਲੜਨ ਵਾਲਿਆਂ ਨੂੰ ਦੋ ਸ਼ਬਦ ਅਕਾਲ ਪੁਰਖ ਨੇ ਗੁਰੂ ਖਾਲਸਾ ਪੰਥ ਨੂੰ ਆਪਣੇ ਰੂਪ ਵਿੱਚ ਸਾਜਿਆ ਤਾਂ ਕਿ ਉਹ ਸ੍ਰਿਸ਼ਟੀ ਵਿੱਚ ਅਕਾਲ ਪੁਰਖ ਦੀ ਸੱਤਾ ਦੀ ਪਹਿਰੇਦਾਰੀ ਕਰੇ ਆਪਣੇ ਸਮੇਂ ਆ ਵਿੱਚ ਗੁਰੂ ਵੱਲੋਂ ਬਖਸ਼ੇ ਸੰਤ ਜਰਨੈਲ ਸਿੰਘ ਦੀ ਭਿੰਡਰਾਂ ਵਾਲਿਆਂ ਨੇ ਉਹ ਲੋਏ ਤੇ ਅਵੇਸੜੇ ਕੋਈ ਖਾਲਸੇ ਨੂੰ ਜੰਗ ਅਤੇ ਸ਼ਹਾਦਤ ਨਾਲ ਜਗਾਇਆ। ਪੰਥ ਨੇ ਆਪਣੇ ਆਪ ਨੂੰ ਪਛਾਣਿਆ ਤੇ ਸਮੂਹਕ ਅਰਦਾਸ ਨੇ ਪੰਥ ਨੂੰ ਆਪਣੇ ਗਾੜੀ ਰਾਹ ਤੇ ਤੋੜ ਦਿੱਤਾ। ਹਰ ਪਿੰਡ, ਸ਼ਹਿਰ ਇਹੋ ਜਿਹੇ ਸਿੱਖ ਅਤੇ ਪਰਿਵਾਰ ਜਿਨ੍ਹਾਂ ਲਈ ਪੰਥ ਅਵਲ, ਗੁਰੂ ਆਦਵ ਸ਼ਰੋਮਣੀ ਅਤੇ ਅਣਖ ਜਾਨੋ ਪਿਆਰੀ ਸੀ ਉਹ ਇਸ ਰਾਹ ਵੱਲ ਖਿੱਚੇ ਆਏ। ਇਹੋ ਹੀ ਖੜਪੂ ਲਹਿਰ ਦਾ ਧੁਰਾ ਬਣੇ ਤੇ ਇਹਨਾਂ ਦੀਆਂ ਕਹਾਣਾਂਾਂ ਮੈਂ ਸਿੱਧਕੀ ਅਮਲ ਲਹਿਰ ਦੀ ਰੂਹ ਸੀ ਇਹ ਜਿਹੀ ਸਾਦਗੀ ਪਵਿੱਤਰਤਾ ਤਿਆਗ ਕੁਰਬਾਨੀ ਅਤੇ ਪਿਆਰ ਦੇ ਆਲਮ ਵਿੱਚ ਜਿਉਂ ਰਹੇ ਲੋਕ ਸਨ ਜਿਨ੍ਹਾਂ ਨੇ ਕਦੇ ਵੀ ਲਹਿਰ ਤੋਂ ਮੂੰਹ ਨਹੀਂ ਮੋੜਿਆ ਇੱਕ ਚੁੱਪ ਚਾਪ ਸਬਰ ਨਾਲ ਸੇਵਾ ਕਰਦੇ ਰਹੇ ਪਿੰਡ ਆਲੂਵਰਕ ਦੇ ਪਰਿਵਾਰ ਵੀ ਇਹੋ ਜਿਹੇ ਸਿਫਤੀ ਵਾਲੇ ਪਰਿਵਾਰ ਹਨ ਅਸਲ ਵਿੱਚ ਜੰਗ ਲੜੀ ਹੀ ਇਹੋ ਜਿਹੇ ਪਰਿਵਾਰਾਂ ਅਤੇ ਪਿੰਡਾਂ ਦੀ ਬਦੌਲਤ ਗਈ ਇਨਾ ਬਜ਼ੁਰਗ ਮਾਮਾ ਭੈਣਾ ਅਤੇ ਜਵਾਨਾਂ ਨੂੰ ਇਹ ਗੁਣ ਸਮੂਹਕ ਸਿੱਖ ਜਾਦ ਅਤੇ ਪਰੰਪਰਾ ਵਿੱਚੋਂ ਮਿਲੇ ਭਾਈ ਪਿਆਰਾ ਸਿੰਘ ਬੀਬੀ ਭਰਪੂਰ ਕੌਰ ਭਾਈ ਸਮਸ਼ੇਰ ਸਿੰਘ ਭਾਈ ਅਮਰ ਸਿੰਘ ਭਾਈ ਬਹਾਦਰ ਸਿੰਘ ਤੇ ਭਾਈ ਸਦਾਗਰ ਸਿੰਘ ਨੂੰ ਮੈਂ ਕਦੇ ਨਹੀਂ ਮਿਲਿਆ ਪਰ ਮੈਂ ਭਾਈ ਪਿਆਰਾ ਸਿੰਘ ਬਾਰੇ ਜੋ ਇਸ ਲਿਖਤ ਵਿੱਚ ਲਿਖਿਆ ਗਿਆ ਹੈ ਹੋਰਨਾ ਸਿੰਘਾਂ ਤੋਂ ਸੁਣਿਆ ਭਾਈ ਪਰਮਜੀਤ ਸਿੰਘ ਪੰਜ ਬਾੜ ਭਾਈ ਹਰਮਿੰਦਰ ਸਿੰਘ ਸੁਲਤਾਨਪਿੰਡ ਭਾਈ ਨਿਰਮਲ ਸਿੰਘ ਨੌਹਰਾ ਭਾਈ ਜਗਰੂਪ ਸਿੰਘ ਜਗਜੀਤਪੁਰਾ ਭਾਈ ਰਾਜਵੀਰ ਸਿੰਘ ਜੱਸੀ ਤੇ ਭਾਈ ਸੁਖਚੈਨ ਸਿੰਘ ਦੁਗਾਰ ਦਾ ਇਨ੍ਹਾਂ ਸਿੰਘਾਂ ਨਾਲ ਮੇਲਜੋਲ ਸੀ ਸ਼ਹੀਦਾਂ ਦੇ ਪਰਿਵਾਰ ਅਤੇ ਪਿੰਡਾਂ ਦੀਆਂ ਸੰਗਤਾਂ ਵਧਾਈ ਦੇ ਪਾਤਰ ਹਨ ਕਿ ਉਹਨਾਂ ਨੇ ਇਨ੍ਹਾਂ ਦੀ ਯਾਦ ਔਖੇ ਸਮਿਆਂ ਵਿੱਚ 20 ਮਿੰਟ ਨਹੀਂ ਦਿੱਤੀ ਤੇ ਅੱਜ ਵੀ ਉਹ ਸਾਡੇ ਚੇਤਿਆਂ ਵਿੱਚ ਹਨ ਸਿੱਖ ਜਥਾ ਮਾਲਵਾ ਵੱਲੋਂ ਭਾਈ ਮਲਕੀਤ ਸਿੰਘ ਪਵਾਨੀਗੜ੍ਹ ਕੰਤ ਸੇਵਾ ਵਿੱਚ ਆਪਣੇ ਸਾਥੀਆਂ ਨਾਲ ਸਰਗਰਮ ਹਨ ਅਤੇ ਡਿਢਤਾ ਨਾਲ ਜੁੜੇ ਹੋਏ ਹਨ। ਇਹਨਾਂ ਵੱਲੋਂ ਸ਼ਹੀਦਾਂ ਬਾਰੇ ਜਾਣਕਾਰੀ ਇਕੱਠੀ ਕਰਨੀ ਸਲਾਘਾਯੋਗ ਹੈ। ਆਸ ਕਰਦੇ ਹਾਂ ਕਿ ਇਹ ਇਹ ਸੇਵਾ ਨੂੰ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਹੋਰ ਅੱਗੇ ਲੈ ਕੇ ਜਾਣਗੇ। ਵਾਹਿਗੁਰੂ ਇਹਨਾਂ ਸਿੰਘਾਂ ਤੇ ਮਿਹਰ ਭਰਿਆ ਹੱਥ ਰੱਖੇ ਤੇ ਸਾਨੂੰ ਆਪਣੇ ਸ਼ਹੀਦਾਂ ਵਰਗੇ ਬਣਨ ਦਾ ਬਲ ਬਖਸ਼ੇ। ਭਾਈ ਦਲਜੀਤ ਸਿੰਘ